ਇੱਕ ਭਿਖਾਰੀ ਨਾ ਸੜਕ ਤੇ ਮੰਗ ਰਿਹਾ ਸੀ ਕਿ ਮੈਂ 2 ਦਿਨ ਤੋਂ ਭੁੱਖਾ, ਕੁਛ ਨਹੀਂ ਖਾਧਾ, ਮੈਨੂੰ ਕੁਛ ਦਿਓ। ਇੱਕ ਆਦਮੀ ਆਇਆ, ਕਹਿਣ ਲੱਗਾ, "ਕਿੰਨੇ ਪੈਸੇ ਚਾਹੀਦੇ?" ਕਹਿੰਦਾ, "50 ਰੁਪਏ।" ਕਹਿਣ ਲੱਗਾ ਵੀ ਮੇਰੇ ਕੋਲ 50 ਰੁਪਏ ਤਾਂ ਹੈ ਨਹੀਂ, 500 ਦਾ ਨੋਟ ਹੈ, ਖੁੱਲ੍ਹੇ ਹੈ ਤੇਰੇ ਕੋਲ? ਉਹਨੇ ਜੀ ਜੇਬ ਵਿੱਚੋਂ ਹੱਥ ਮਾਰਿਆ, ਨੋਟਾਂ ਦੀ ਗੱਠੀ ਕੱਢੀ, ਕਹਿੰਦਾ, "ਆਹ ਲਓ 450 ਰੁਪਏ, 500 ਦੇ ਦਿਓ।" ਉਹ ਕਹਿੰਦਾ, "ਤੇਰੇ ਕੋਲ ਇੰਨੇ ਪੈਸੇ, ਫਿਰ ਤੂੰ ਰੋਟੀ ਕਿਉਂ ਨਹੀਂ ਖਾਂਦਾ?" ਕਹਿੰਦਾ, "ਦੋਸਤੋ, ਇਹਦੇ ਚੋਂ ਨਹੀਂ ਮੈਂ ਖਾ ਸਕਦਾ।" ਕਿ ਕਿਉਂ? ਕਹਿੰਦਾ, "ਇਹ ਮੇਰਾ ਬੇਟਾ ਜਿਹੜਾ ਹੈ ਨਾ, UPSC ਦੀ ਤਿਆਰੀ ਕਰ ਰਿਹਾ ਹੈ। ਇਹ 50,000 ਰੁਪਈਆ ਤਾਂ ਮੈਂ ਜਿਹੜਾ ਹੈ ਉਹਦੀ ਕੋਚਿੰਗ ਦੀ ਫੀਸ ਭਰਨੀ ਹੈ, ਹਾਲੀ ਉਹਦੇ ਚੋਂ ਘਟਦੀ ਹੈ, 1000 ਰੁਪਈਆ ਘਟਦਾ ਹੈ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।